ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਅੱਜ ਥੋੜੀ ਤਬੀਅਤ ਮੇਰੀ ਠੀਕ ਨਹੀਂ ਹੈ, ਮੈਂ ਖੜ ਕੇ ਨਹੀਂ ਬੋਲ ਸਕਦਾ ਹੈਗਾ, ਮੇਰੇ ਸਰੀਰ ਕੰਬ ਰਿਹਾ ਹੈ।
ਸ਼ਾਹੀ ਸਾਹਿਬ ਦਾ ਬਜਰੰਗ ਬਲੀ ਨੂੰ ਜ਼ਰੂਰ ਪ੍ਰਾਰਥਨਾ ਕਰਨੀ ਹੈ ਵੀ ਅਗਲੇ ਮਹੀਨੇ ਜਦੋਂ ਅਸੀਂ ਰਾਸ਼ਨ ਵਿਤਰਨ ਕਰੀਏ ਤਾਂ ਸ਼ਾਹੀ ਸਾਹਿਬ ਪੂਰੇ ਐਕਟਿਵ ਹੋਣ ਔਰ ਸਾਨੂੰ ਸਾਰਿਆਂ ਨੂੰ ਪੂਰੀ ਸ਼ਕਤੀ ਪ੍ਰਦਾਨ ਕਰਨ ਤੇ ਪ੍ਰਮਾਤਮਾ ਨੂੰ ਸਾਰਿਆਂ ਨੇ ਪ੍ਰਾਰਥਨਾ ਕਰਨੀ ਹੈ ਔਰ ਇਹ ਪ੍ਰਾਰਥਨਾ ਭਗਵਾਨ ਮਨਜ਼ੂਰ ਵੀ ਕਰਨਗੇ। ਦੂਸਰੀ ਗੱਲ ਗੁਰਜੰਟ ਸਿੰਘ ਦੀ, ਜਿਹੜੇ ਗੁਰਜੰਟ ਸਿੰਘ ਜੀ ਇਹ ਕੰਮ ਕਰ ਰਹੇ।
ਵੀ ਅਹ, ਦੇ ਰਹੇ ਹਾਂ ਜਿਹੜੇ ਨੀਡੀ ਪਰਸਨਸ ਨੂੰ, ਜਿਹੜੇ ਆਲਰੇਡੀ ਆਇਡੈਂਟੀਫਾਈਡ ਨੇ। ਤੇ ਅਹ, ਮੈਂ ਹੁਣ ਅੱਜ ਜਿਹੜਾ ਹੈ ਇਹ ਜਿਹੜਾ ਫੰਕਸ਼ਨ ਜਾ ਰਿਹਾ, ਅਸੀਂ ਬਹੁਤ ਸ਼ਾਰਟ ਕਰ ਰਹੇ ਹਾਂ ਕਿਉਂਕਿ ਇਹ ਸਕੂਲ ਮੈਨੇਜਮੈਂਟ ਦੀਆਂ ਵੋਟਸ ਹੋਣ ਜਾ ਰਹੀ ਹੈ, ਹਰ ਬੰਦੇ ਦਾ ਧਿਆਨ ਉਧਰ ਹੈ। ਤੇ ਨਾਲ ਦੀ ਨਾਲ ਮੈਂ ਸਾਰਿਆਂ ਨੂੰ ਜਿਹੜੇ ਉਰੇ ਬੈਠੇ ਨੇ ਉਹਨਾਂ ਨੂੰ ਅਪੀਲ ਕਰੂੰਗਾ ਵੀ ਆਪਾਂ ਜਿਹੜੇ ਨੀਡੀ ਆਪਣੇ ਡਿਜ਼ਰਵਿੰਗ ਕੈਂਡੀਡੇਟਸ ਨੇ, ਆਪਾਂ ਪਾਰਟੀ ਬਾਜੀ ਨੂੰ ਛੱਡ ਕੇ ਉਹਨਾਂ ਨੂੰ ਚੁਣੀਏ। ਆਪਣੀ ਜਿਹੜੀ ਸੰਸਥਾ ਹੈ, ਬਹੁਤ ਪੁਰਾਣੀ ਹਿਸਟਰੀ ਹੈ ਇਹਦੀ, ਇੱਥੇ ਜਿਹੜੇ ਬੱਚੇ ਪੜ੍ਹ ਕੇ ਬਹੁਤ ਅੱਗੇ ਹਰ ਫੀਲਡ 'ਚ ਅੱਗੇ ਗਏ ਨੇ। ਆਪਾਂ ਅੱਛਾ ਕੈਂਡੀਡੇਟ ਲੈ ਕੇ ਆਈਏ ਤਾਂ ਕਿ ਜਿਹੜੀ ਪਾਰਟੀ ਬਾਜ਼ ਤੋਂ ਉੱਠ ਕੇ ਜਿਹੜੀ ਟੀਮ ਬਣੇ ਔਰ ਸਾਡਾ ਜਿਹੜੀ ਇੰਸਟੀਟਿਊਸ਼ਨਸ ਨੇ ਉਹ ਹੋਰ ਸਾਡੀ ਹੋ ਜਾਵੇ। ਪੁਰਾਣੀ ਹਿਸਟਰੀ ਸਾਡੀ ਬਾਕੀ ਹੈ ਵੀ ਅਸੀਂ ਬੀਕੇਸੀ ਕਦੀ ਆ ਕੇ ਅਸੀਂ ਉਹਨਾਂ ਨੂੰ। ਮੈਂ ਅੱਜ ਸਾਰਿਆਂ ਦਾ welcome ਕਰਦਾ, ਪਾਰਟਿਕੂਲਰਲੀ ਸਾਡੇ ਮੈਨੇਜਰ ਸਾਹਿਬ ਸੁਖਦੇਵ ਜੀ, ਲੋਕਾਂ ਜੀ, ਸੁਖਜਾ ਸਿੰਘ ਜੀ, ਤੁਹਾਨੂੰ ਚਰਚਾ ਜੀ, ਤਰਸੇਮ ਕੋਹਲੀ ਜੀ, ਸਾਡੇ ਪੁਲਿਸ ਸਾਹਿਬ ਮਦਨ ਲਾਲ ਸ਼ਾਹੀ ਜੀ, ਮਹਿੰਦਰ ਮੋਰਚਾ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਅਸ਼ੋਕ ਦੇਵਰਾ ਜੀ, ਸਾਡੇ ਕੈਸ਼ੀਅਰ ਆਪਣਾ ਹਰੀਸ਼ ਹਰੀਸ਼ ਜੀ, ਨਰੇਸ਼ ਭਾਵ ਜੀ, ਨਿੰਮਾ ਜੀ, ਆਦਿ ਜੀ ਤੇ ਹੋਰ ਵੀ ਸਾਰੇ ਕਿਸੇ ਦਾ ਨਾਮ ਰਹਿ ਗਿਆ ਹੋਵੇ, ਮੈਂ ਸਾਰਿਆਂ ਦਾ welcome ਕਰ ਕਰਦਾ ਹੈ ਔਰ ਆਸ ਕਰਦਾ ਵੀ ਅੱਗੇ ਵੀ ਤੁਸੀਂ ਐਵੇਂ ਸਾਡੇ ਨਾਲ ਜੁੜੇ ਰਹੋਗੇ ਤਾਂ ਕਿ ਅਸੀਂ ਵੱਧ ਤੋਂ ਵੱਧ ਫੀਲਡ 'ਚ ਆਪਣੇ ਕੰਮ ਕਰ ਸਕੀਏ। ਮੈਂ ਹੁਣ ਇਸ ਮੌਕੇ ਤੇ ਸਾਡੇ ਪੈਟਰਨ ਮਦਨ ਲਾਲ ਸ਼ਾਹੀ ਜੀ ਨੂੰ ਰਿਕੁਐਸਟ ਕਰੂੰਗਾ ਵੀ ਉਹ ਆਪਣੇ ਇਸ ਆਪਣੇ ਵਿਚਾਰ ਪੇਸ਼ ਕਰਨ, ਸਭ ਦਾ welcome ਕਰਨ ਤੇ ਆਭਾਰ ਪ੍ਰਗਟ ਕਰਨ।
ਪੰਜਾਬ ਖੱਤਰੀ ਚੇਤਨਾ ਮੰਚ ਇੱਕ ਅਜਿਹਾ ਮੰਚ ਜੋ ਸੋਸ਼ਲ ਵਰਕ ਵਰਕ ਦੇ ਕਾਰਜਾਂ ਵਿੱਚ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਨਿਰੰਤਰ ਸੇਵਾ ਕਰ ਰਿਹਾ ਹੈ। ਮਦਨ ਲਾਲ ਸ਼ਾਹੀ ਜੀ ਜੋ ਕਿ ਸਰਪ੍ਰਸਤ ਨੇ, ਅਸੀਂ ਸਾਡੇ ਮੈਂਬਰ ਇੱਥੇ ਆਉਣ ਦਾ ਇੱਕ ਮੁੱਖ ਕਾਰਨ ਇਹ ਵੀ ਹੈ, ਸਾਨੂੰ ਇਹਨਾਂ ਦੇ ਦਰਸ਼ਨ ਹੋ ਜਾਂਦੇ ਨੇ। ਸਾਡਾ ਜਿਹੜਾ ਐਨਰਜੀ ਲੈਵਲ ਹੈ ਸੋਸ਼ਲ ਵਰਕ ਦੇ ਕਾਰਜਾਂ ਵਿੱਚ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਦਾ, ਇਹਨਾਂ ਨੂੰ ਦੇਖ ਕੇ ਹੋਰ ਵੱਧਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸ਼੍ਰੀ ਐਸ ਕੇ ਭੱਲਾ ਜੀ।
ਅਜੇ ਨੇੜੇ ਲੈ ਲੈ, ਨੇੜੇ ਲੈ ਲੈ।
ਸਭ ਤੋਂ ਪਹਿਲਾਂ ਤਾਂ ਸਾ- ਸਾਡਾ ਨਿਊਜ਼ ਚੈਨਲ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਆਉਣ। ਸਾਡਾ ਜਿਹੜਾ ਮਾਤਾ ਕੌਸ਼ੱਲਿਆ ਦੇਵੀ ਦਾ ਇੱਕ ਸੌ ਸਤਾਹਠਵਾਂ ਰਾਸ਼ਨ ਵਿਤਰਨ ਸੀਗਾ, ਉਹਦੇ ਵਿੱਚ ਅੱਜ ਅਸੀਂ ਰਾਸ਼ਨ ਸਾਡੇ ਪ੍ਰਧਾਨ ਆ ਜਿਹੜੇ ਹੈਂਡੀਕੈਪ ਦੇ ਗੁਰਜੰਟ ਸਿੰਘ ਦੇ ਸਹਿਯੋਗ ਔਰ ਪੰਜਾਬ ਸਰਕਾਰ ਦੇ, ਸੈਂਟਰ ਸਰਕਾਰ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਟਰਾਈ ਸਾਈਕਲ ਇਹਨਾਂ ਨੂੰ ਦਿੱਤੀਆਂ ਨੇ। ਇਹ ਅਸੀਂ ਰਾਸ਼ਨ ਦੇਣ ਵਾਲੇ ਕੋਈ ਨਹੀਂ, ਇਹ ਇਹਨਾਂ ਦੀ ਕਿਰਪਾ ਨਾਲ ਹੀ ਰਾਸ਼ਨ ਔਰ ਇਹਨਾਂ ਦੇ ਹੀ ਸਹਿਯੋਗ ਨਾਲ ਅਸੀਂ ਇਹ ਟਰਾਈਸਾਈਕਲਾਂ ਦਾ ਵਿਤਰਨ ਕਰਦੇ ਹਾਂ। ਅਸੀਂ ਇਹ ਦੇਖਦੇ ਹਾਂ ਕਿ ਸਾਡੀ ਜਿਹੜੀ ਮਾਤਾ ਕੌਸ਼ੱਲਿਆ ਦੇਵੀ ਖੱਤਰੀ ਚੇਤਨਾ ਮੰਚ ਹੈ, ਇਹ ਬਹੁਤ ਬੜੇ ਉਪਰਾਲੇ ਕਰ ਰਿਹਾ ਹੈ ਔਰ ਬਹੁਤ ਸ- ਲੋਕਾਂ ਦੇ ਸਹਿਯੋਗ ਔਰ ਸਰਕਾਰ ਦੇ ਸਹਿਯੋਗ ਔਰ ਗੁਰਜੰਟ ਸਿੰਘ ਦੇ ਖਾਸ ਸਹਿਯੋਗ ਨਾਲ ਇਹਨਾਂ ਨੂੰ ਇਸ ਸਾਰਾ ਵਿਤਰਨ ਹੁੰਦਾ ਹੈ, ਰਾਸ਼ਨ ਵੀ ਔਰ ਇਹ ਟਰਾਈਸਾਈਕਲਾਂ ਵੀ। ਮੈਂ ਚਾਹੁੰਦਾ ਕਿ ਜਿੰਨੇ ਦਾਨੀ ਪੁਰਸ਼ ਨੇ ਸ਼ਹਿਰ ਦੇ ਵਿੱਚ, ਉਹ ਅੱਗੇ ਆ ਕੇ ਇਹਦਾ ਸਹਿਯੋਗ ਦੇਣ ਤੇ ਅਸੀਂ ਇਹ ਪਰਮਾਤਮਾ ਸਾਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਅਸੀਂ ਇਹ ਕੰਮ ਸਦਾ ਲਈ ਅੱਗੇ ਤੱਕ ਜਿਉਂਦੇ ਜੀ ਕਰਦੇ ਰਹੀਏ। ਜੈ ਹਿੰਦ।
ਸਰਕਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਐਮਪੀ ਕੋਟੇ ਦੇ ਵਿੱਚੋਂ ਜਿਹੜਾ ਸਾਲਾਨਾ ਤੁਹਾਡਾ ਵਿਧੀ ਸੇਵਾ ਸਮਾਰੋਹ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਦੇਖੋ, ਅਸੀਂ ਅੱਠ ਵੀਲਚੇਅਰਾਂ ਬੈਟਰੀ ਵਾਲੀਆਂ ਦਵਾਈਆਂ ਹੈਗੀਆਂ ਲੋਕਾਂ ਦੇ ਹੈਂਡੀਕੈਪ ਨੂੰ, ਜੋ ਅੱਸੀ ਪਰਸੈਂਟ ਉੱਤੇ ਹਨ, ਉਹਨਾਂ ਨੂੰ ਅਸੀਂ ਇੱਕ ਟਰਾਈਸਾਈਕਲ ਅੱਜ ਦਵਾ ਕੇ ਲੈ ਕੇ ਆਏ ਹਾਂ ਤੇ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਵੱਲੋਂ ਰਾਸ਼ਨ ਵੰਡਿਆ ਗਿਆ ਹੈਗਾ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਦੋ ਹੈਂਡੀਕੈਪਟਾਂ ਨੂੰ ਵੀਲਚੇਅਰਾਂ ਵੀ ਦਿੱਤੀਆਂ ਗਈਆਂ ਨੇ। ਜਿਹੜੇ ਸਾਡੇ ਆਪਣੇ ਘਰ ਦੀ ਕਦੇ ਰੇਹੜੀ ਚੱਕੇ ਸੀਗੇ, ਉਹਨਾਂ ਨੂੰ ਅੱਜ ਵੀਲਚੇਅਰਾਂ ਦਿੱਤੀਆਂ ਗਈਆਂ ਨੇ, ਕਿਉਂਕਿ ਉਹਨਾਂ ਨੂੰ ਚੱਕ ਕੇ ਅੰਦਰ ਬਾਹਰ ਕਰਨਾ ਬਹੁਤ ਔਖਾ ਸੀਗਾ। ਸੋ ਉਹਨਾਂ ਦੇ ਪਰਿਵਾਰ ਮੈਂਬਰਾਂ ਨੇ ਸਾਡੇ ਤੱਕ ਪਹੁੰਚ ਕਰੀ ਤੇ ਸਾਡੀ ਕੁਝ ਟੀਮ ਮੈਂਬਰਾਂ ਨੇ ਜਾ ਕੇ ਉਹਨਾਂ ਦੀ ਵੈਰੀਫਾਈ ਕਰਕੇ ਤਾਂ ਅੱਜ ਅਸੀਂ ਉਹਨਾਂ ਨੂੰ ਉਰੇ ਲਿਆਂਦਾ ਹੈਗਾ। ਲਿਆ ਕੇ ਉਹਨਾਂ ਨੂੰ ਦੋ ਵੀਲਚੇਅਰਾਂ ਦਿੱਤੀਆਂ ਤੇ ਅੱਠ ਹੈਂਡੀਕੈਪ ਨੂੰ, ਜੋ ਅੱਸੀ ਪਰਸੈਂਟ ਤੋਂ ਉੱਤੇ ਹੈਂਡੀਕੈਪ ਨੇ, ਉਹਨਾਂ ਨੂੰ ਇਲੈਕਟ੍ਰੋਨਿਕ ਬੈਟਰੀ ਵਾਲੇ ਟਰਾਈਸਾਈਕਲ।
Thank you. ਹਾਂਜੀ ਦੇਖੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ?
ਇਸ ਤਰ੍ਹਾਂ ਕਿ ਖੱਤਰੀ ਚੇਤਨਾ ਮੰਚ ਖੰਨਾ ਦੇ
ਮਾਤਾ ਸੇਵਾ ਕੌਸ਼ਲਿਆ ਕੇਂਦਰ ਇੱਕ ਸੌ ਸਤਾਹਠਵਾਂ ਰਾਸ਼ਨ ਵੰਡ ਸਮਾਰੋਹ ਪਲੱਸ ਆ ਤੁਸੀਂ ਦੇਖ ਰਹੇ ਹੋ ਹੈਂਡੀਕੈਪ ਨੂੰ ਸਾਈਕਲਾਂ, ਵੀਲਚੇਅਰਾਂ, ਰਾਸ਼ਨ, ਪੌੜੀਆਂ ਜਿਹੜਾ ਹੈ ਇਸ ਵਾਰ ਇਹ ਸਾਰਾ ਵਿਤਰਨ ਕੀਤਾ ਗਿਆ। ਇਹ ਸਾਡੇ ਪ੍ਰਧਾਨ ਨੇ, ਸਾਡੇ ਗੁਰਜੰਟ ਸਿੰਘ ਜੀ, ਅਸੀਂ ਇਹਨੂੰ ਜੰਟਾ ਕਹਿੰਦੇ ਪਿਆਰ ਦੇ ਲਫ਼ਜ਼ ਨਾਲ। ਇਹ ਪੰਜਾਬ ਦੇ ਪ੍ਰਧਾਨ ਨੇ, ਇਹਨਾਂ ਦਾ ਬੜਾ ਯੋਗਦਾਨ ਹੁੰਦਾ ਹੈ। ਜਿੰਨੇ ਵੀ ਖੱਤਰੀ ਚੇਤਨਾ ਮੰਚ ਸਰਪ੍ਰਸਤ ਨੇ, ਪੈਟਰਨ ਨੇ, ਜਿੰਨੇ ਮੈਂਬਰ ਨੇ, ਜਿੰਨੇ ਡੋਨਰ ਨੇ, ਇਹ ਸਾਰੇ ਉਹਨਾਂ ਲੋਕਾਂ ਦੀ ਇਹ ਜਿਹੜੀ ਹੈ ਸਹਾਇਤਾ ਨਾਲ ਹੁੰਦਾ ਹੈ। ਇਹ ਦਾਨੀ ਸੱਜਣਾ ਦੇ ਨਾਲ ਹੁੰਦਾ ਹੈ। ਤਨ ਮਨ ਧਨ ਨਾਲ ਸਾਰੇ ਲੋਕ ਸੇਵਾ ਕਰਦੇ। ਇੱਕ ਬਹੁਤ ਬੜੀ ਸੰਸਥਾ ਹੈ ਖੱਤਰੀ ਚੇਤਨਾ ਮੰਚ ਖੰਨਾ, ਜਿਹੜਾ ਪੰਜਾਬ 'ਚ ਨਾਮ ਹੈ। ਇਹ ਬਹੁਤ ਜਿਹਦੇ ਪਰਉਪਕਾਰ ਦਾ ਕੰਮ ਕਰਦੇ, ਪਰ ਪਰਮ ਕਿਰਪਾ ਇਹਨਾਂ ਸਾਰੇ ਤੇ ਬਣੀ ਰਹੇ, ਸਾਰੇ ਸਿਹਤਮੰਦ ਰਹਿਣ ਤੇ ਲੋਕ ਇਸ ਤਰ੍ਹਾਂ ਹੀ ਦਾਨ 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 ਦਾਤੇ ਦਾਨ ਕਰਦੇ ਰਹਿਣ। ਤਾਂ ਮੈਂ ਇਹਨਾਂ ਲਫ਼ਜ਼ਾਂ ਨਾਲ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਲੋਕਾਂ ਦੇ ਵੀ ਜੇ ਲੋਕ ਹੈ ਤਾਂ ਅਸੀਂ ਇਹਨਾਂ ਕੋਲ ਪਹੁੰਚ ਕਰਦੇ, ਸਾਡੇ ਕੋਲ ਆਉਂਦੇ ਤਾਂ ਅਸੀਂ ਇਹਨਾਂ ਕੋਲ। ਅਸੀਂ ਇਕੱਲਾ ਕੋਈ ਬੰਦਾ ਨਹੀਂ ਹੈ। ਜੇ ਕੋਈ ਸਾਡਾ ਭਾਈ, ਵੀਰ, ਭੈਣਾਂ ਜਿਹੜਾ ਹੈਂਡੀਕੈਪ ਨੇ, ਉਹ ਸਾਡੇ ਤੱਕ ਪਹੁੰਚਦੇ ਤਾਂ ਤਾਂ ਅਸੀਂ ਇਹਨਾਂ ਨੂੰ ਦੇ ਸਕਦੇ ਹਾਂ। ਤੇ ਮੈਂ ਸਮਝਦਾ ਵੀ ਸਭ ਤੋਂ ਬੜੇ ਇਹ ਨੇ ਤੇ ਇਹਨਾਂ ਦਾ ਵੀ ਮੇਨ ਹੁੰਦਾ ਹੈ। ਚਲੋ ਪਰਮਾਤਮਾ ਵੱਲੋਂ ਜੋ ਹੁੰਦਾ ਇਹਦਾ ਕੁਦਰਤ ਦੀ ਦੇਣ ਹੈ। ਤਾਂ ਮੈਂ ਇਹਨਾਂ ਲਫ਼ਜ਼ਾਂ ਨਾਲ ਹੀ ਬਹੁਤ ਬਹੁਤ ਧੰਨਵਾਦ ਕਰਦਾ ਖੱਤਰੀ ਚੇਤਨਾ ਮੰਚ ਖੰਨਾ ਪਲੱਸ ਮਾਤਾ ਕੌਸ਼ਲਿਆ ਸੇਵਾ ਕੇਂਦਰ ਦਾ। ਬਹੁਤ ਡਿਟੇਲ 'ਚ ਗੱਲਾਂ ਨੇ, ਬਹੁਤ ਕੁਝ ਕਰਦੇ ਹਾਂ, ਡਿਸਪੈਂਸਰੀ ਚੱਲਦੇ ਹਾਂ, ਹੋਰ ਕੋਈ ਫੀਸਾਂ ਦਾ ਪ੍ਰੋਗਰਾਮ ਕੀਤਾ, ਬਹੁਤ ਗੱਲਾਂ ਨੇ। ਚੈਨਲ ਬਹੁਤ ਵਿਸਤਾਰ 'ਚ ਗੱਲ ਨਹੀਂ ਕਰ ਰਹੇ। ਇਹਨਾਂ ਲਫ਼ਜ਼ਾਂ ਨਾਲ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਦਾ ਸੌ ਸਤਾਰਵਾਂ ਰਾਸ਼ਨ ਵੰਡ ਸਮਾਰੋਹ ਹੋਇਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਇੱਕ ਸੌ ਸਤਾਹਠਵਾਂ ਰਾਸ਼ਨ ਵਿਤਰਨ ਸਮਾਰੋਹ ਹੈ, ਇਹ ਸ਼ਹਿਰ ਦੇ ਦਾਨਵੀਰਾਂ ਦੀ ਕਿਰਪਾ ਦੇ ਨਾਲ, ਸ਼ਹਿਰ ਦੇ ਦਾਨਵੀਰ ਜਿੰਨੇ ਬੈਠੇ ਨੇ ਉਹਨਾਂ ਦੀ ਕਿਰਪਾ ਨਾਲ, ਟਰਾਈਸਾਈਕਲ, ਵੀਲਚੇਅਰ, ਪੌੜੀਆਂ ਜੋ ਫੀਸਾਂ ਨੇ ਸਾਰੀਆਂ, ਉਹਨਾਂ ਦੀ ਕਿਰਪਾ ਨਾਲ ਹੋ ਹੋ ਰਿਹਾ ਕੰਮ ਇਹ। ਔਰ ਇਸ ਤੋਂ ਅਗਲੇ ਮਹੀਨੇ ਵੀ ਇਸ ਤੋਂ ਜ਼ਿਆਦਾ ਟਰਾਈਸਾਈਕਲ, ਵੀਲਚੇਅਰ ਦਿੱਤੀਆਂ ਜਾਣਗੀਆਂ। ਮੈਂ ਸਾਰੇ ਦਾਨਵੀਰਾਂ ਦਾ, ਸ਼ਹਿਰ ਦੇ ਦਾਨਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡਾ ਇਹ ਦਾਨਵੀਰਾਂ ਵਿੱਚ ਆ ਕੇ, ਇਹ ਕੰਮ ਦੇ ਵਿੱਚ ਆ ਕੇ ਸਹਿਯੋਗ ਦੇ ਰਹੇ ਨੇ। ਧੰਨਵਾਦ।
Thank you. ਤੁਸੀਂ ਇਸ ਅੰਤ ਨੂੰ ਟਰਾਈਸਾਈਕਲ।
ਆ ਸਾਡੇ ਵੀਰ ਜੋ ਫਿਜ਼ੀਕਲ ਹੈਂਡੀਕੈਪਟ ਚਲਾ ਰਹੇ ਨੇ, ਕਾਲ ਕੀਤੀ ਗਈ, ਵੈਰੀਫਾਈ ਕੀਤਾ ਗਿਆ ਇਹ ਘਰ ਬੀਬੀ ਕਿਰਨਾ, ਜੋ ਕਿ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਨਾਲ ਪਿਛਲੇ ਕਾਫੀ ਸਮੇਂ ਤੋਂ ਜੁੜੇ ਨੇ। ਇਹਨਾਂ ਨੂੰ ਰਾਸ਼ਨ ਵੰਡਿਆ ਜਾਂਦਾ, ਉਸ ਲਿਸਟ ਵਿੱਚ ਵੀ ਇਹਨਾਂ ਦਾ ਨਾਮ ਸ਼ਾਮਲ ਹੈ। ਪਤੀ ਦੀ ਇਹਨਾਂ ਦੀ ਡੈਥ ਹੋ ਗਈ ਸੀ। ਇੱਕ ਛੋਟਾ ਬੱਚਾ, ਤੁਸੀਂ ਦੇਖ ਸਕਦੇ ਹੋ ਅੱਜ ਇਹਨਾਂ ਦੇ ਚਿਹਰੇ ਤੇ ਕਿੰਨੀਆਂ ਖੁਸ਼ੀਆਂ ਨੇ। ਉਹ ਖੁਸ਼ੀਆਂ ਜੋ ਪਰਮਾਤਮਾ ਹਰ ਇੱਕ ਨੂੰ ਬਖਸ਼ਦਾ ਹੈ, ਅੱਜ ਇਹਨਾਂ ਨੂੰ ਵੀ ਬਖਸ਼ੀਆਂ ਨੇ। ਸਾਡੀ ਅਗਲੀ ਕੋਸ਼ਿਸ਼ ਇਹੀ ਹੋਵੇਗੀ, ਇਸ ਬੀਬੀ ਕਿਰਨਾਂ ਨੂੰ ਕਿਸੇ ਸਕੂਲ ਦੇ ਵਿੱਚ ਗੱਲਬਾਤ ਕਰਕੇ ਇਹਦੀ ਛੋਟਾ ਮੋਟਾ ਕੋਈ ਦੁਕਾਨਦਾਰੀ ਚਲਾਈ ਜਾਵੇ। ਕਿੱਥੇ ਤਾਂ ਇਹ ਘਰੇ ਬੈਠੀ ਰਹਿੰਦੀ ਸੀ, ਘਰੋਂ ਨਹੀਂ ਸੀ ਨਿਕਲ ਪਾਉਂਦੀ, ਕਿਉਂਕਿ ਬਿਲਕੁਲ ਰੇਂਗ ਕੇ ਧਰਤੀ ਦੇ ਉੱਤੇ ਚੱਲਦੀ ਸੀ, ਲੱਤਾਂ ਬਿਲਕੁਲ ਕੰਮ ਨਹੀਂ ਕਰਦੀਆਂ। ਹੁਣ ਆਪਣੇ ਆਪ ਇਹ ਬਾਜ਼ਾਰ ਵੀ ਜਾ ਸਕਦੀ ਹੈ, ਖਰੀਦਦਾਰੀ ਵੀ ਕਰ ਸਕਦੀ ਹੈ, ਸਬਜ਼ੀ ਮੰਡੀ ਚੋਂ ਸਬਜ਼ੀ ਵੀ ਲਿਆ ਸਕਦੀ ਹੈ। ਇਹਨੂੰ ਕਿਸੇ ਤੇ ਮੁਹਤਾਜ ਹੋਣ ਦੀ ਲੋੜ ਨਹੀਂ। ਸੋ ਧੰਨਵਾਦ ਕਰਦੇ ਹਾਂ ਸਮੂਹ ਉਹਨਾਂ ਸਾਰੇ ਉਪਰਾਲਾ ਕਰਨ ਵਾਲਿਆਂ ਦਾ, ਜਿਹਨਾਂ ਸਦਕਾ ਅੱਜ ਇਹ ਇਹਨੂੰ ਇਹ ਬੈਟਰੀ ਵਾਲੀ ਟਰਾਈਸਾਈਕਲ ਮਿਲੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅੱਜ ਖੰਨਾ ਸ਼ਹਿਰ ਵਿਖੇ ਇੱਕ ਸੌ ਸਤਾਹਠਵਾਂ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ। ਸਾਡੇ ਨਾਲ ਵੀਰ ਜੀ ਆ ਜਾ। ਵੀਰ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਹੈ ਮਾਤਾ ਕੌਸ਼ਲਿਆ ਸੇਵਾ ਕੇਂਦਰ ਦੀ ਜਿਹੜੀ ਛੇਵੀਂ ਮੀਟਿੰਗ ਸੀ, ਜਿਹਦੇ 'ਚ ਇੱਕ ਸੌ ਸਤਾਹਠਵਾਂ ਰਾਸ਼ਨ ਵਿਤਰਨ ਸਮਾਰੋਹ ਹੈਲਡ ਕੀਤਾ ਗਿਆ। ਉਹਦੇ ਨਾਲ ਦੀ ਨਾਲ ਅਸੀਂ ਅੱਠ ਬੈਟਰੀ ਆਪਰੇਟਡ ਟਰਾਈਸਾਈਕਲ ਦੀ ਮੁਹੱਈਆ ਕਰਾਈਆਂ, ਉਹਦੇ ਨਾਲ ਟੂ ਵੀਲ ਚੇਅਰਸ ਵੀ ਦਿੱਤੇ ਗਏ। ਉਹਦੇ ਨਾਲ ਦੇ ਨਾਲ ਟੂ ਵਾਕਿੰਗ ਸਟਿਕਸ ਵੀ ਨੀਡੀ ਪਰਸਨ ਨੂੰ ਅਸੀਂ ਦਿੱਤੇ। ਸਾਡਾ ਮੇਨ ਜਿਹੜਾ ਜਿਹੜਾ ਫੰਕਸ਼ਨ ਹੈ, ਹਰ ਮਹੀਨੇ ਪਹਿਲੇ ਸੰਡੇ ਹੁੰਦਾ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜੇ ਨੀਡੀ ਪਰਸਨ ਨੇ, ਉਹਨਾਂ ਦੀ ਅਸੀਂ ਮਦਦ ਕਰੀਏ, ਕਿਸੇ ਕਿਸੇ ਰੂਪ 'ਚ ਕਰੀਏ। ਇਹ ਅਸੀਂ ਸਾਡੀ ਸ਼ੁਰੂਆਤ ਹੈ ਔਰ ਅਸੀਂ ਅੱਗੇ ਵੀ ਇਹਨੂੰ ਅੱਗੇ ਹੋਰ ਵੀ ਵ- ਵਧਾ ਰਹੇ ਹਾਂ, ਜਿਹੜੀ ਨੀਡੀ ਪਰਸਨ ਆਇਡੈਂਟੀਫਾਈ ਕਰਕੇ ਆਉਣ ਵਾਲੇ ਟਾਈਮ 'ਚ ਅਸੀਂ ਹੋਰਾਂ ਨੂੰ ਵੀ ਹੈਲਪ ਕਰਾਂਗੇ।
Gds news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।